ਮਾਰਨਾ ਹੈ ਸ਼ਰਾਬ ਪੈਟਰੋਲ ਘੇਰ ਕੇ ਇਹਨੂੰ ਘਾਣ ਦੇ ਵੀ ਚਲੋ ਪੈਟਰੋਲ ਬਾਰੇ ਖਤਮ ਹੋ ਜਾਵਾ ਸਾਹੀ ਹੋ ਜਾਵਾ ਹੈ ਜੀ ਤਾਂ ਜੇ ਜੇ ਪੰਜ ਪੰਜ ਬੈਠਾ ਹੋਏ ਨਾ ਫੜ ਲਓ ਕੋਈ ਚੱਲਦਾ ਗੁਰਵਚਨ ਸਿੰਘ ਇਨਚਾਰਜ ਪੁਲਿਸ ਰਾਜਪੁਰਾ ਜੀ ਅੱਛਾ ਜੇ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਬਾਕੀ ਤਾਂਗੇ ਹੋਰ ਵੀ ਜਾਣਕਾਰੀ ਦੇ ਰਹੇ ਹਾਂ ਅੱਜ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਦੇ ਦਿਸ਼ਾ ਨਿਰਦੇਸ਼ ਡੀਐਸਪੀ ਟ੍ਰੈਫਿਕ ਪਟਿਆਲਾ ਡੀਐਸਪੀ ਸਾਹਿਬ ਰਾਜਪੁਰਾ ਐਸਐਚਓ ਥਾਣਾ ਸਿਟੀ ਰਾਜਪੁਰਾ ਦੇ ਦਿਸ਼ਾ ਨਿਰਦੇਸ਼ ਮੁਤਾਬਕ ਅਸੀਂ ਅੱਜ ਰਾਜਪੁਰਾ ਵਿਖੇ ਬਾਕੀ ਬਾਕੀ ਜਗ੍ਹਾ ਤੇ ਇਨਚਾਰਜ ਪੀਸੀਆਰ ਜਿਹਦੇ ਨਾਲ ਲੱਗੇ ਅਸੀਂ ਨਾਕਾਬੰਦੀ ਕੀਤੀ ਹੋਈ ਹੈ ਪੀਸੀਆਰ ਦੀ ਸਾਰੀ ਟੀਮ ਟ੍ਰੈਫਿਕ ਪੁਲਿਸ ਦੀ ਸਾਰੀ ਟੀਮ ਜਿਹੜੇ ਵੀ ਅੱਜ ਥਾਣਾ ਸਿਟੀ ਰਾਜਪੁਰਾ ਦੇ ਏਰੀਆ ਚ ਉਲੜਵਾਜੀ ਕਰ ਰਹੇ ਨੇ ਉਹਨਾਂ ਨੂੰ ਅਸੀਂ ਰੋਕ ਕੇ ਚਲਾਨ ਕਰ ਰਹੇ ਆ ਤੇ ਜਿਹੜੇ ਕੋਈ ਜ਼ਿਆਦਾ ਕੋਈ ਡਾਂਗਾ ਛੁੱਟ ਵਾਲੇ ਨੂੰ ਅਸੀਂ ਥਾਣਾ ਸਿੱਟੀ ਰਾਜਪੁਰਾ ਵਿਖੇ ਭੇਜ ਰਹੇ ਆ ਸਰ ਕਿੰਨੇ ਚਲਾਨ ਕਰਕੇ ਉੱਤੇ ਆਣ ਅਸੀਂ 10 ਮੋਟਰ ਜਿਹੜੇ ਮੋਟਰਸਾਈਕਲ ਨੂੰ ਬਾਉਂਡ ਕੀਤੇ ਨੇ ਐਕਟਿਵਾ ਸਮੇਤ ਤੇ 12 ਦੇ ਚਲਾਨ ਕੀਤੇ ਆ ਜੀ ਬਾਕੀ ਅਗਰ 8 ਵਜੇ ਤੱਕ ਸ਼ਾਮ ਕੋਈ ਹੋਰ ਮੇਰੇ ਮੋਟਰਸਾਈਕਲ ਹਾਂਜੀ 5 ਬਾਉਂਡ ਕੀਤੇ ਆ ਜਿਹੜਾ ਹੁਲੜਵਾਜੀ ਕਰ ਰਹੇ ਉਹਨਾਂ ਦੇ ਬਾਰੇ ਜਿਹੜੇ ਆਮ ਜਿਹੜੇ ਕੁਮਰਿਆਂ ਨੂੰ ਵੀ ਕਰਦੇ ਹੋ ਦੇਖੋ ਆਮ ਜਿਹੜਾ ਆਮ ਸ਼ਾਂਤੀ ਨਾਲ ਆਪਣਾ ਤਿਹਾਰ ਮਨਾ ਰਹੇ ਨੇ ਉਹਨਾਂ ਤੇ ਕੋਈ ਪਾਬੰਦੀ ਨਹੀਂ ਹੈਗੀ ਜਿਹੜੇ ਕੋਈ ਹੁੱਲੜਬਾੜੀ ਬੱਚੇ ਕਰ ਰਹੇ ਨੇ ਉਹ ਕੋਈ ਸੱਟ ਖਾ ਲੈਣਗੇ ਕਿਸੇ ਨਾ ਕੋਈ ਅਨਸ਼ੁਭੀ ਘਟਨਾ ਨੂੰ ਅੰਜਾਮ ਦੇਣਗੇ ਇਸ ਕਰਕੇ ਅਸੀਂ ਉਹਨਾਂ ਦੇ ਕਿਤ ਕਰ ਰਹੇ ਹਾਂ ਜੀ